ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਭਾਈ ਬਹਿਲੋ ਜੀ, ਪਿੰਡ ਭਾਈ ਕੇ ਫ਼ਫ਼ੜੇ ਵਿਖੇ ਲੈ ਕੇ ਆਏ ਹਾਂ। ਸੋ ਸਾਡੀ ਬੇਨਤੀ ਹੈ ਕਿ ਸਾਡੇ ਇਸ ਚੈਨਲ Ruhani Punjab ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦਾ ਰਹੇ। ਅਸੀਂ ਆਪ ਸਭ ਜੀਆਂ ਨੂੰ ਪੰਜਾਬ ਦੇ ਗੁਰਧਾਮਾਂ ਦੇ ਦਰਸ਼ਨ ਇਸੇ ਤਰ੍ਹਾਂ ਕਰਵਾਉਂਦੇ ਰਹੀਏ ਜੀ। ਚੱਲਦੇ ਹਾਂ ਜੀ ਅੰਦਰ। ਜੀ ਸਾਧ ਸੰਗਤ ਜੀ, ਅਸੀਂ ਦਰਬਾਰ ਸਾਹਿਬ ਦੇ ਨੇੜੇ ਪਹੁੰਚ ਚੁੱਕੇ ਹਾਂ। ਸੋ ਦਰਬਾਰ ਸਾਹਿਬ ਦੇ ਅੰਦਰ ਵੀ ਚੱਲਾਂਗੇ ਤੇ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਹਾਂਜੀ ਸਾਧ ਸੰਗਤ ਜੀ, ਦਰਬਾਰ ਸਾਹਿਬ ਦੇ ਅੰਦਰ ਪਹੁੰਚੇ ਹਾਂ। ਸੋ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਦਰਬਾਰ ਸਾਹਿਬ ਦੇ। ਚੱਲਦੇ ਹਾਂ ਜੀ ਅੰਦਰ, ਦੇਖਦੇ ਹਾਂ ਕਿੱਥੇ ਤੱਕ ਕੀ ਬਣਿਆ ਹੋਇਆ ਹੈ। ਸੋ ਸੰਗਤਾਂ ਦੀ ਜੋ ਰੌਣਕ ਹੈ, ਉਹ ਸਭ ਸੰਗਤਾਂ ਦੇਖ ਸਕਦੀਆਂ ਨੇ। ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹਾਂ ਜੀ। ਹਾਂਜੀ ਸਾਧ ਸੰਗਤ ਜੀ, ਰਹੋ ਜੀ ਸਾਡੇ ਨਾਲ। ਦਰਬਾਰ ਸਾਹਿਬ ਚੱਲਦੇ ਹਾਂ ਆਪਾਂ, ਇੱਕ ਵਾਰੀ ਕਰਵਾਵਾਂਗੇ ਸਾਰੇ ਦਰਸ਼ਨ ਤੁਹਾਨੂੰ। ਬਹੁਤ ਹੀ ਖੂਬਸੂਰਤ ਡੈਕੋਰੇਸ਼ਨ ਕੀਤੀ ਗਈ ਹੈ ਦਰਬਾਰ ਸਾਹਿਬ ਦੀ। ਸੋ ਸੇਵਾਦਾਰ ਵੀਰ ਆ ਰਹੇ ਨੇ ਜੀ ਸਾਡੇ। ਸੰਗਤਾਂ ਨੇ ਜੋ ਬੈਠ ਕੇ ਬਾਬਾ ਜੀ ਦੇ ਦਰ ਤੇ ਕਿਸੇ ਸੱਜਣ ਨਾਲ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਇੱਥੋਂ ਦਾ ਇਤਿਹਾਸ ਹੈ ਜੋ ਜਾਣਨ ਦੀ ਕੋਸ਼ਿਸ਼ ਕਰਾਂਗੇ। ਚੱਲਦੇ ਹਾਂ ਜੀ ਅੰਦਰ। ਜੀ, ਜੋ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ ਭਾਈ ਬਹਿਲੋ ਜੀ। ਹਾਂਜੀ ਸਾਧ ਸੰਗਤ ਜੀ, ਸਾਡੇ ਸਤਿਗੁਰ ਪਾਤਸ਼ਾਹ ਜਿਸ ਜਗ੍ਹਾ ਸੁਸ਼ੋਭਿਤ ਨੇ, ਪਾਲਕੀ ਸਾਹਿਬ ਦੇ ਦਰਸ਼ਨ ਕਰੋ ਜੀ। ਸੋ ਬਹੁਤ ਹੀ ਖੂਬਸੂਰਤ ਦਰਬਾਰ ਸਾਹਿਬ, ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ ਭਾਈ ਬਹਿਲੋ, ਪਿੰਡ ਭਾਈ ਕੇ। ਇਸ ਜਗ੍ਹਾ ਜੋਤ ਪ੍ਰਚੰਡ ਹੈ ਜੀ। ਸਭ ਸੰਗਤਾਂ ਇਸ ਜਗ੍ਹਾ ਤੋਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਂਦੀਆਂ ਨੇ। ਸੋ ਸਾਡੇ ਬਜ਼ੁਰਗ ਸੇਵਾ ਕਰਦੇ ਨੇ ਜੀ, ਧੰਨਵਾਦ ਹੈ ਜੀ। ਦਰਬਾਰ ਸਾਹਿਬ ਵਿਖੇ ਜੋ ਸੰਗਤਾਂ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ, ਆਪ ਸਭ ਸੰਗਤਾਂ ਇਹਨਾਂ ਸੰਗਤਾਂ ਦੇ ਦਰਸ਼ਨ ਕਰ ਰਹੇ ਹੋ ਜੀ। ਸਾਧ ਸੰਗਤ ਜੀ, ਇਸੇ ਗੁਰਦੁਆਰਾ ਸਾਹਿਬ ਵਿਖੇ ਜੋ ਸਰੋਵਰ ਸਾਹਿਬ ਸੁਸ਼ੋਭਿਤ ਹੈ, ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਸੋ ਬੜਾ ਅਲੌਕਿਕ ਨਜ਼ਾਰਾ
ਪਾਣੀ ਵਾਲਾ ਹੀ।
ਇਸ ਸਰੋਵਰ ਦਾ ਜੀ।
ਹਾਂ।
ਹਾਂਜੀ, ਸਾਡੇ ਬਾਬਾ ਜੀ ਨਿਸ਼ਾਨ ਸਾਹਿਬ ਤੇ ਚੋਲਾ ਸਾਹਿਬ ਦੀ ਜੋ ਸੇਵਾ ਹੈ, ਉਹ ਕਰ ਰਹੇ ਨੇ।
ਕਰੋ ਜੀ ਦਰਸ਼ਨ। ਬਹੁਤ ਹੀ ਰੋਮਾਂਚਕ ਇਹ ਦ੍ਰਿਸ਼ ਹੈ। ਲਗਭਗ ਲਗਭਗ 150 ਫੁੱਟ ਉੱਚੇ ਨਿਸ਼ਾਨ ਸਾਹਿਬ ਦੇ ਚੋਲਾ ਬਦਲਣ ਦੀ ਜੋ ਸੇਵਾ ਹੈ, ਉਹ ਬਾਬਾ ਜੀ ਵੱਲੋਂ ਨਿਭਾਈ ਜਾ ਰਹੀ ਹੈ ਜੀ। ਕਰੋ ਜੀ ਦਰਸ਼ਨ। ਹਾਂਜੀ ਦੋਸਤੋ, ਸਾਡੇ ਨਾਲ ਕੁਝ ਨੌਜਵਾਨ ਮੁੰਡੇ ਨੇ ਜੋ ਇਹ ਦਰਬਾਰ ਸਾਹਿਬ ਵਿਖੇ ਮਿਲੇ ਨੇ। ਹਾਂਜੀ ਵੀਰ ਜੀ, ਕਿੰਨੇ ਚਿਰ ਤੋਂ ਉਰੇ ਆਉਣੇ ਹੋ?
ਸਾਲ ਬਾਅਦ ਹੀ।
ਸਾਲ ਬਾਅਦ। ਕਿੰਨੇ ਸਾਲ ਹੋ ਗਏ ਆਉਂਦਿਆਂ ਨੂੰ?
ਬਹੁਤ ਚਿਰ ਹੋ ਗਿਆ ਜੀ।
ਮਤਲਬ ਉਰੇ ਆ ਕੇ ਕਿਵੇਂ ਲੱਗਦਾ ਹੈ?
ਬਹੁਤ ਵਧੀਆ ਜੀ।
ਮੇਲਾ ਦੇਖਣ ਹੀ ਆਉਣੇ ਹੋ ਕਿ ਬਾਬੇ ਦੇ ਦਰਸ਼ਨ ਕਰਨ ਆਉਣੇ ਹੋ?
ਬਾਬੇ ਦੇ ਦਰਸ਼ਨ ਕਰਨ ਜੀ।
ਹਾਂਜੀ ਸਾਧ ਸੰਗਤ ਜੀ, ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਬਾਬਾ ਭਾਈ ਬਹਿਲੋ ਜੀ ਜੋ ਇਸ ਸਥਾਨ ਤੇ ਜਿਨ੍ਹਾਂ ਦਾ ਨਾਮ ਹੈ ਉਹ ਨੇ। ਸੋ ਕਰੋ ਜੀ ਦਰਸ਼ਨ ਬਾਬਾ ਭਾਈ ਬਹਿਲੋ ਜੀ ਦੇ। ਸਾਧ ਸੰਗਤ ਜੀ, ਜੋ ਨਿਸ਼ਾਨ ਸਾਹਿਬ ਤੇ ਚੋਲੇ ਦੀ ਰਸਮ ਹੈ ਬਦਲਣ ਦੀ, ਉਹ ਕੀਤੀ ਜਾ ਰਹੀ ਹੈ। ਸੋ ਕਰੋ ਜੀ ਦਰਸ਼ਨ। ਬੜੇ ਹੀ ਸਾਧ ਸੰਗਤ ਜੀ, ਦਰਬਾਰ ਬਾਬਾ ਭਾਈ ਬਹਿਲੋ ਜੀ ਉਹਨਾਂ ਦੀ ਯਾਦਗਾਰ ਦੇ ਵਿੱਚ ਬਣਿਆ ਹੋਇਆ ਹੈ। ਆਪ ਸਭ ਸੰਗਤਾਂ ਉਸ ਦੇ ਦਰਸ਼ਨ ਕਰ ਰਹੇ ਹੋ। ਚੱਲਦੇ ਹਾਂ ਜੀ ਅੰਦਰ। ਸੋ ਇਸ ਜਗ੍ਹਾ ਦੇ ਵੀ ਆਪ ਸਭ ਨੂੰ ਪੂਰੇ ਦਰਸ਼ਨ ਕਰਵਾਵਾਂਗੇ ਜੀ। ਰਹੋ ਸਾਡੇ ਨਾਲ, ਕਰੋ ਜੀ ਦਰਸ਼ਨ ਯਾਦਗਾਰ ਬਾਬਾ ਭਾਈ ਬਹਿਲੋ ਜੀ। ਜੀ ਸਾਧ ਸੰਗਤ ਜੀ, ਸਾਡੇ ਨਾਲ ਗੁਰਦੁਆਰਾ ਸਾਹਿਬ ਭਾਈ ਬਹਿਲੋ ਸਭ ਤੋਂ ਪਹਿਲਾਂ ਤੋਂ ਗਿਆਨੀ ਜਗਪਾਲ ਸਿੰਘ ਜੀ ਅਲਮਸਤ, ਜੋ ਹੈੱਡ ਰਾਗੀ ਨੇ ਗੁਰਦੁਆਰਾ ਸਾਹਿਬ ਦੇ, ਉਹ ਮੌਜੂਦ ਨੇ। ਸੋ ਸਾਨੂੰ ਜੋ ਵੀ ਸੰਗਤਾਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਨੇ, ਉਹਨਾਂ ਨੂੰ ਇਸ ਗੁਰੂ ਘਰ ਦੇ ਇਤਿਹਾਸ ਤੋਂ ਜਾਣੂ ਕਰਵਾਉਣਗੇ ਜੀ। ਕਰਿਓ ਜੀ ਸਰਵਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਇਹ ਸਥਾਨ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਮਹਾਨ ਤੇ ਅਨੰਨ ਪਿਆਰੇ ਸ਼ਰਧਾਵਾਨ ਸਿੱਖ ਧੰਨ ਬਾਬਾ ਭਾਈ ਬਹਿਲੋ, ਜਿਨ੍ਹਾਂ ਨੂੰ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਮਹਾਨ ਬਖਸ਼ਿਸ਼ਾਂ, ਮਹਾਨ ਰਿੱਧੀਆਂ ਸਿੱਧੀਆਂ, ਮਹਾਨ ਵਿੱਦਿਆ ਦੇ ਦਾਤੇ, ਉਹਨਾਂ ਨੂੰ ਅਸੀਸਾਂ ਬਖਸ਼ ਕੇ ਨਿਵਾਜਿਆ ਹੈ। ਤਕਰੀਬਨ ਧੰਨ ਗੁਰੂ ਅਰਜਨ ਦੇਵ ਸਾਹਿਬ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਰਵਰੀਆਂ ਦਾ ਬਹੁਤ ਵੱਡਾ ਪ੍ਰਭਾਵ ਸੀ। ਸਾਰੇ ਹੀ ਪੰਜਾਬ ਦੇ ਵਿੱਚ ਕਰਮ ਕਾਂਡਾਂ ਦੇ ਵਿੱਚ ਪਏ ਸਨ ਲੋਕ।
ਤੋ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਪ੍ਰਚਾਰ ਦੇ ਲਈ, ਪ੍ਰਸਾਰ ਦੇ ਲਈ ਸਾਰੇ ਸਿੱਖਾਂ ਨੂੰ ਨਿਵਾਜਿਆ। ਜਿਵੇਂ ਭਾਈ ਮੰਝ ਜੀ, ਜਿਵੇਂ ਭਾਈ ਲੰਗਾਹ ਜੀ, ਉਵੇਂ ਮਾਲਵੇ ਦੇ ਧੰਨ ਧੰਨ ਬਾਬਾ ਭਾਈ ਬਹਿਲੋ ਜੀ। ਉਹਨਾਂ ਨੇ ਵੀ ਸੱਚਖੰਡ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਸਰੋਵਰ ਦੀ ਕਾਰ ਸੇਵਾ ਕਰਦੇ ਆ, ਨਿਰਮਾਣ ਕਰਦੇ ਆ, ਹੋਰ ਸੇਵਾਵਾਂ ਕਰਦੇ ਆ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਤੋਂ ਬੜੀਆਂ ਅਸੀਸਾਂ ਪ੍ਰਾਪਤ ਕੀਤੀਆਂ। ਤਕਰੀਬਨ 2 ਦਹਾਕੇ ਸੇਵਾ ਕਰਕੇ ਮਾਣ ਪ੍ਰਾਪਤ ਕੀਤਾ। ਉਪਰੰਤ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਹਨਾਂ ਨੂੰ ਅਸੀਸ ਦਿੱਤੀ ਔਰ ਹਦਾਇਤ ਕੀਤੀ ਵੀ ਮਾਲਵੇ ਦੇ ਵਿੱਚ ਜਾ ਕੇ ਪ੍ਰਚਾਰ ਕਰੋ, ਕਿਉਂਕਿ ਮਾਲਵੇ ਦੇ ਲੋਕ ਬੜੇ ਸਿੱਧ ਪੁੱਧਰੇ, ਬੜੇ ਭੋਲੇ, ਕਿਉਂਕਿ ਇਹਨਾਂ ਦੇ ਉੱਪਰ ਉਦੋਂ ਕਰਮ ਕਾਂਡਾਂ ਦਾ ਬੜਾ ਅਸਰ ਸੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਫਿਰ ਬੇਨਤੀ ਕੀਤੀ, ਹਦਾਇਤਾਂ ਕੀਤੀਆਂ। ਧੰਨ ਬਾਬਾ ਭਾਈ ਬਹਿਲੋ ਜੀ ਨੇ ਮਾਲਵੇ ਦੇ ਇਸ ਫਫੜੇ ਨਗਰ ਨੂੰ ਮੁੱਖ ਪ੍ਰਚਾਰ ਕੇਂਦਰ ਦੇ ਵਜੋਂ ਥਾਪਿਆ। ਅੱਜ ਵੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਧੰਨ ਬਾਬਾ ਭਾਈ ਬਹਿਲੋ ਜੀ ਦੀ ਯਾਦ ਵਿੱਚ ਸਾਲਾਨਾ ਸਮਾਗਮ ਹੁੰਦੇ ਨੇ, ਜੋੜ ਮੇਲੇ ਹੁੰਦੇ ਨੇ ਔਰ ਦਸਵੀਂ ਦਾ ਸਮਾਗਮ ਵੀ ਆਏ ਮਹੀਨੇ ਭਰਿਆ ਜਾਂਦਾ ਹੈ। ਦੂਰੋਂ ਦੁਰਾਡਿਓਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ, ਹੋਰ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਨਗਰਾਂ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ, ਮਨ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ, ਮਨੋਕਾਮਨਾਵਾਂ, ਆਪਣੀਆਂ ਭਾਵਨਾਵਾਂ ਨਾਲ ਆਪਣੀਆਂ ਆਸਾਂ ਪੂਰਨ ਕਰਦੀਆਂ ਨੇ। ਇਹ ਅਸਥਾਨ ਮਹਿਜ ਇੱਕ ਪ੍ਰਚਾਰ ਕੇਂਦਰ ਔਰ ਇੱਥੋਂ ਤੱਕ ਇਹ ਸੀਮਿਤ ਨਹੀਂ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੀਆਂ ਅਸੀਸਾਂ ਐਸੀਆਂ ਹਨ, ਅੱਜ ਵੀ ਇੱਥੇ ਸੰਗਤਾਂ ਦੀਆਂ ਅਰਦਾਸਾਂ ਪੂਰਨ ਹੁੰਦੀਆਂ ਨੇ, ਜੋ ਸ਼ਰਧਾ ਦੇ ਵਿੱਚ ਆ ਕੇ, ਭਾਵਨਾ ਦੇ ਵਿੱਚ ਆ ਕੇ ਮਨੋਕਾਮਨਾਵਾਂ ਕਰਦੇ ਹਨ, ਇਸ ਸਥਾਨ ਤੇ ਉਹਨਾਂ ਦੀਆਂ ਭਾਵਨਾਵਾਂ ਪੂਰਨ ਹੁੰਦੀਆਂ ਨੇ। ਔਰ ਧੰਨ ਗੁਰੂ ਗਰੀਬ ਨਵਾਜ ਪਾਤਸ਼ਾਹ ਉਹਨਾਂ ਨੂੰ ਬਹੁਤ ਅਸੀਸਾਂ, ਰਹਿਮਤਾਂ, ਨਿਆਮਤਾਂ ਦੇ ਕੇ ਨਵਾਜਦੇ ਹਨ। ਧੰਨ ਬਾਬਾ ਭਾਈ ਬਹਿਲੋ ਜੀ ਦੀ ਸਿੱਖੀ ਸਿਦਕ ਸੇਵਾ ਦੇ ਭਾਵਨਾ ਨੂੰ ਮੁੱਖ ਰੱਖਦੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਹਨਾਂ ਨੂੰ ਭਾਈ ਬਹਿਲੋ ਸਭ ਤੋਂ ਪਹਿਲੋਂ ਦਾ ਖਿਤਾਬ ਦਿੱਤਾ। ਉਹਨਾਂ ਨੂੰ ਜਿੱਥੇ ਇੱਕ ਸਿੱਖ ਗੁਰੂ ਨੂੰ ਆਖਦਾ ਵੀ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ, ਉੱਥੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਭਾਈ ਬਹਿਲੋ ਜੀ ਨੂੰ ਆਖਿਆ, ਬਹਿਲੋ ਤੂੰ ਸਭ ਤੋਂ ਪਹਿਲੋਂ ਹੈ, ਤੇਰੀ ਸਿੱਖੀ ਦੇ ਸਦਕੇ, ਤੇਰੀ ਭਾਵਨਾ ਦੇ ਸਦਕੇ, ਤੇਰੀ ਸੇਵਾ ਦੇ ਸਦਕੇ, ਔਰ ਮੈਂ ਤੈਥੋਂ ਬਲਿਹਾਰ ਜਾਂਦਾ ਹਾਂ। ਔਰ ਸਤਿਗੁਰ ਜੀ ਦੀ ਕਿਰਪਾ ਹੋਈ, ਉਹਨਾਂ ਦੀ ਸੇਵਾ ਸੰਪੂਰਨ ਹੋਈ ਔਰ ਇਸ ਸਥਾਨ ਤੇ ਜੋੜ ਮੇਲੇ ਲੱਗਦੇ ਹਨ। ਇਸ ਸਥਾਨ ਤੇ ਤਕਰੀਬਨ ਬਹੁਤ ਵੱਡਾ ਸਥਾਨ ਹੈ, ਬਹੁਤ ਵੱਡੇ ਸੁਚੱਜੇ ਪ੍ਰਬੰਧ ਨਾਲ ਸਥਾਨ ਚੱਲਦਾ ਏ। ਨਗਰ ਦੀਆਂ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ ਨੇ, ਬਾਹਰੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਸਹਿਯੋਗ ਦਿੰਦੀਆਂ ਹਨ। ਔਰ ਧੰਨ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਇਹ ਸਥਾਨ ਤੇ ਬਹੁਤ ਕਿਰਪਾ, ਅਪਾਰ ਕਿਰਪਾ ਬਖਸ਼ਿਸ਼ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਬਾ ਜੀ, ਬੜੀ ਮਿਹਰਬਾਨੀ ਜੀ। ਸਿੱਖ ਸੰਗਤਾਂ ਨੂੰ ਬਾਬਾ ਜੀ ਦੇ ਇਸ ਦਰਬਾਰ ਸਾਹਿਬ ਤੋਂ ਇਤਿਹਾਸ ਤੋਂ ਜਾਣੂ ਕਰਵਾਉਣ ਵਾਸਤੇ ਬੜੀ ਮਿਹਰਬਾਨੀ ਜੀ। ਹਾਂਜੀ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਭਾਈ ਬਹਿਲੋ ਸਭ ਤੋਂ ਪਹਿਲੋਂ ਜੋ ਜਿਸ ਸਥਾਨ ਤੇ ਬਣਿਆ ਹੋਇਆ ਹੈ, ਉਸ ਜਗ੍ਹਾ ਬਾਬਾ ਗੁਰਬਖਸ਼ ਸਿੰਘ ਜੀ ਦੀ ਜੋ ਸਮਾਧ ਹੈ, ਉਹ ਵੀ ਬਣੀ ਹੋਈ ਹੈ। ਸੋ ਆਪ ਸਭ ਸੰਗਤਾਂ ਇਹ ਸਮਾਧ ਦੇ ਦਰਸ਼ਨ ਕਰ ਰਹੇ ਹੋ। ਸੋ ਨਾਲ ਹੀ ਦੂਸਰੇ ਪਾਸੇ ਜੋ ਇਸ ਸਮਾਧ ਤੇ ਜੋਤ ਲਗਾਉਣ ਦੀ ਕੋਈ ਰਸਮ ਹੈ, ਉਹ ਕੀਤੀ ਜਾ ਰਹੀ ਹੈ। ਸੋ ਕਰਿਓ ਜੀ ਦਰਸ਼ਨ। ਤੇ ਇਸ ਜਗ੍ਹਾ ਇੱਕ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ ਹੈ। ਬਾਬਾ ਖੜ ਜਾ ਯਾਰ। ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਭਾਈ ਬਹਿਲੋ ਸਭ ਤੋਂ ਪਹਿਲਾਂ ਦੇ ਲੰਗਰ ਹਾਲ ਦੇ ਵਿੱਚ ਖੜੇ ਹਾਂ, ਜਿੱਥੇ ਸੰਗਤਾਂ ਬੜੇ ਪ੍ਰੇਮ ਨਾਲ ਲੰਗਰ ਛਕ ਰਹੀਆਂ ਨੇ ਤੇ ਸੇਵਾਦਾਰ ਵੀਰ ਬੜੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕਾ ਰਹੇ ਨੇ। ਧੰਨਵਾਦ ਹੈ ਜੀ। ਹਾਂਜੀ ਸਾਧ ਸੰਗਤ ਜੀ, ਗ੍ਰਾਮ ਪੰਚਾਇਤ ਸਮੂਹ ਨਗਰ ਨਿਵਾਸੀ ਪਿੰਡ ਅਲੀ ਸ਼ੇਰ ਕਲਾਂ ਤੋਂ ਆ ਕੇ ਵੀਰ ਜੀ ਹੋਰਾਂ ਨੇ ਇੱਥੇ ਨਿਰਮਲ ਜਲ ਦੀ ਜੋ ਛਬੀਲ ਹੈ ਉਹ ਲਗਾਈ ਗਈ ਹੈ, ਤਾਂ ਕਿ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਹੋਵੇ। ਬੜੀ ਮਿਹਰਬਾਨੀ ਹੈ ਜੀ ਇਹਨਾਂ ਵੀਰਾਂ ਦੀ, ਜਿਨ੍ਹਾਂ ਨੇ ਇੰਨੀ ਦੂਰੋਂ ਆ ਕੇ ਇਸ ਜਗ੍ਹਾ ਨਿਰਮਲ ਜਲ ਦੀ ਜੋ ਛਬੀਲ ਹੈ ਉਹ ਲਗਾਈ ਹੈ ਜੀ। ਧੰਨਵਾਦ ਜੀ। ਹਾਂਜੀ ਸਾਧ ਸੰਗਤ ਜੀ, ਗੁਰਦੁਆਰਾ ਭਾਈ ਬਹਿਲੋ ਸਭ ਤੋਂ ਪਹਿਲੋਂ ਜੋ ਮੇਲੇ ਦੇ ਰੂਪ ਦੇ ਵਿੱਚ ਅੱਜ ਦਿਨ ਮਨਾਇਆ ਜਾ ਰਿਹਾ ਹੈ, ਉਹਦਾ ਅੱਜ ਨਗਰ ਕੀਰਤਨ ਹੈ। ਸੋ ਆਪ ਸਭ ਸੰਗਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੀਰ ਜੀ ਹੋਰਾਂ ਨੇ ਜੋ ਟਰੈਕਟਰ ਨੇ ਉਹ ਸ਼ਿੰਗਾਰੇ ਹੋਏ ਨੇ ਤੇ ਨਗਰ ਕੀਰਤਨ ਦੇ ਵਿੱਚ ਆਪਣੇ ਟਰੈਕਟਰਾਂ ਦੇ ਨਾਲ ਸੇਵਾ ਨਿਭਾ ਰਹੇ ਨੇ। ਸੋ ਸਾਡੇ ਬਾਬਾ ਜੀ ਨਗਾਰੇ ਦੀ ਜੋ ਸੇਵਾ। ਸਾਧ ਸੰਗਤ ਜੀ, ਸਾਹਮਣੇ ਫੁੱਲਾਂ ਨਾਲ ਸ਼ਿੰਗਾਰੀ ਪਾਲਕੀ ਸਾਹਿਬ ਦਾ ਜੋ ਦ੍ਰਿਸ਼ ਹੈ, ਉਹ ਸਭ ਸੰਗਤਾਂ ਦੇਖ ਸਕਦੇ ਹੋ। ਤੇ ਹਰ ਤਰ੍ਹਾਂ ਦਾ ਜੋ ਸਾਜੋ ਸਮਾਨ ਹੈ ਇਸ ਨਗਰ ਕੀਰਤਨ ਦੇ ਵਿੱਚ ਆਪ ਸਭ ਸੰਗਤਾਂ ਦਰਸ਼ਨ ਕਰ ਸਕਦੇ ਹੋ ਜੀ। ਸੋ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਭਾਈ ਬਹਿਲੋ ਸਭ ਤੋਂ ਪਹਿਲੋਂ ਪਿੰਡ। ਸੋ ਅਸੀਂ ਆਪ ਸਭ ਸੰਗਤਾਂ ਨੂੰ ਜੋ ਇਸ ਜਗ੍ਹਾ ਅਰਦਾਸ ਹੋ ਰਹੀ ਹੈ ਜੀ ਪੰਜ ਪਿਆਰੇ ਸਾਹਿਬਾਨਾਂ ਵੱਲੋਂ, ਨਗਰ ਕੀਰਤਨ ਚੱਲਣ ਤੋਂ ਪਹਿਲਾਂ ਦੀ ਅਰਦਾਸ ਇੱਥੇ ਸਾਡੇ ਸੱਚੇ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ। ਸੋ ਕਰੋ ਜੀ ਦਰਸ਼ਨ। ਅਸੀਂ ਆਪ ਸਭ ਸੰਗਤਾਂ ਨੂੰ ਇਸ ਨਗਰ ਕੀਰਤਨ ਦਾ ਹਰ ਇੱਕ ਦ੍ਰਿਸ਼ ਦਿਖਾਵਾਂਗੇ ਜੀ ਆਪਣੇ ਚੈਨਲ Ruhani Punjab ਰਾਹੀਂ, ਤਾਂ ਕਿ ਸਾਡੇ ਜੋ ਪੰਜਾਬ ਦੇ ਇਤਿਹਾਸਕ ਗੁਰੂ ਘਰ ਨੇ, ਉਹਨਾਂ ਬਾਰੇ ਸਾਰੀਆਂ ਸੰਗਤਾਂ ਨੂੰ ਜਾਣਕਾਰੀ ਮਿਲਦੀ ਰਹੇ ਜੀ। ਗੁਰਦੁਆਰਾ ਸਾਹਿਬ ਭਾਈ ਬਹਿਲੋ ਸਭ ਤੋਂ ਪਹਿਲਾਂ ਗੁਰੂ ਕਾ ਲੰਗਰ ਸਮੁੱਚੀ ਸਾਧ ਸੰਗਤ ਪਿੰਡ ਬਬੀਹਾ ਭਾਈ ਮੋਗੇ ਤੋਂ ਆ ਕੇ ਲਾਇਆ ਗਿਆ ਜੀ। ਸੋ ਬੜੀ ਦੂਰੋਂ ਆਈਆਂ ਨੇ ਸੰਗਤਾਂ, ਜਿਨ੍ਹਾਂ ਨੇ ਇਸ ਜਗ੍ਹਾ ਆ ਕੇ ਲੰਗਰ ਲਗਾਇਆ ਹੋਇਆ ਹੈ।
ਹਾਂਜੀ ਸਾਧ ਸੰਗਤ ਜੀ, ਗੱਤਕੇ ਦੇ ਜੌਹਰ ਇਸ ਜਗ੍ਹਾ ਦਿਖਾਏ ਜਾ ਰਹੇ ਨੇ। ਸਾਧ ਸੰਗਤ ਜੀ, ਇਸ ਜਗ੍ਹਾ ਤੋਂ ਗੱਤਕਾ ਸਾਹਿਬ ਦੇ ਜੌਹਰ ਨੇ, ਉਹ ਦਿਖਾਏ ਜਾ ਰਹੇ ਨੇ। ਰਹਾਂਗੇ ਜੀ ਇਹਨਾਂ ਦੇ ਨਾਲ, ਆਪ ਸਭ ਨੂੰ ਦਰਸ਼ਨ ਕਰਵਾਵਾਂਗੇ ਜੀ ਸਾਡੇ ਉਸ ਅਣਮੁੱਲੀ ਵਿਰਾਸਤ ਦੇ, ਜਿਸ ਨੂੰ ਬਹੁਤ ਹੀ ਅਣਮੁੱਲਾ ਮਾਣ ਪ੍ਰਾਪਤ ਹੈ, ਗੱਤਕਾ ਸਾਹਿਬ। ਲੈ ਵੀ ਦੋਸਤੋ, ਝੂਲਿਆਂ ਕੋਲੇ ਵੀ ਆ ਗਏ। ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਮੇਲਾ ਪਿੰਡ ਭਾਈ ਕੇ ਫ਼ਫ਼ੜੇ, ਜ਼ਿਲ੍ਹਾ ਮਾਨਸਾ। ਕਿਸੇ ਟਾਈਮ ਕਹਿੰਦੇ ਸੀ ਕਿ ਬਾਬਲ ਤੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਸੋ ਅੱਜ ਇਹਨਾਂ ਗੁੱਡੀਆਂ ਨੂੰ ਅਸੀਂ ਮੇਲਿਆਂ ਤੇ ਦੇਖ ਸਕਦੇ ਹਾਂ। ਇੱਕ ਇਹ ਛੋਟੀ ਜਿਹੀ ਬੱਚੀ ਮੇਲੇ ਤੋਂ ਟੈਡੀ ਬੀਅਰ ਖਰੀਦਦੀ ਹੋਈ। ਦੋਸਤੋ, ਗਾਣਾ ਆਇਆ ਸੀ ਕਿ ਭੁੱਲਦਾ ਨਹੀਂ ਚੇਤਾ ਯਾਰੋ ਲੱਕੜੀ ਦੇ ਫੋਹੜ ਦਾ। ਅੱਜ ਤਰ੍ਹਾਂ ਤਰ੍ਹਾਂ ਦੇ ਟਰੈਕਟਰ ਪਿੰਡ ਭਾਈ ਕੇ ਫ਼ਫ਼ੜੇ ਮੇਲੇ ਉੱਤੇ ਲੱਗੇ ਹੋਏ ਨੇ। ਸੋ ਬੱਚਿਆਂ ਦੇ ਮਨੋਰੰਜਨ ਦਾ ਸਾਧਨ ਇਹ ਟਰੈਕਟਰ।
ਹਾਂਜੀ ਦੋਸਤੋ, ਇਹ ਜਗ੍ਹਾ ਤੇ ਸੰਗਤਾਂ ਦਰਬਾਰ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਪਹੁੰਚਦੀਆਂ ਨੇ ਅਤੇ ਮੇਲੇ ਦਾ ਆਨੰਦ ਮਾਣਦੀਆਂ ਨੇ। ਜੋ ਆਪਣੀ ਜ਼ਰੂਰਤ ਦਾ ਸਮਾਨ ਹੈ, ਉਹ ਖਰੀਦ ਕੇ ਘਰ ਲੈ ਜਾਂਦੀਆਂ ਨੇ, ਜਿਸ ਨੂੰ ਬੱਚੇ ਬੜੇ ਹੀ ਚਾਅ ਦੇ ਨਾਲ ਖਿਡੌਣਿਆਂ ਨਾਲ ਖੇਡਦੇ ਨੇ। ਇਹ ਹੈ ਜੀ ਮੇਲਾ। ਅਸੀਂ ਤੁਹਾਨੂੰ ਮੇਲੇ ਦੇ ਵਿੱਚ ਲਾਈਵ ਟੈਟੂ ਬਣਦਾ ਦਿਖਾ ਰਹੇ ਹਾਂ, ਜੋ ਬਿਨਾਂ ਕਿਸੇ ਏਸੀ ਰੂਮ ਦੇ ਵਿੱਚ ਬੈਠ ਕੇ ਬੜੀ ਹੀ ਆਸਾਨੀ ਦੇ ਨਾਲ ਮੇਲੇ ਉੱਤੇ ਬਣਾਇਆ ਜਾ ਰਿਹਾ ਹੈ। ਸੋ ਇਸ ਵੀਰ ਦੀ ਜੋ ਕਾਰਾਗਰੀ ਹੈ, ਉਹ ਦੇਖਦਿਆਂ ਹੀ ਬਣਦੀ ਹੈ ਅਤੇ ਦੇਖੋ ਕਿੰਨੀ ਆਸਾਨੀ ਨਾਲ ਇਹ ਟੈਟੂ ਵੀਰ ਆਪਣੇ ਗ੍ਰਾਹਕ ਦੀ ਬਾਂਹ 'ਤੇ ਬਣਾ ਰਿਹਾ ਹੈ। ਇੱਧਰ ਜੋ ਤੁਸੀਂ ਪਿਕਚਰ ਵਗੈਰਾ ਦੇਖ ਰਹੇ ਹੋ, ਇਹ ਸਭ ਤਰ੍ਹਾਂ ਦੇ ਟੈਟੂ ਇਸ ਜਗ੍ਹਾ ਬੜੀ ਹੀ ਆਸਾਨੀ ਨਾਲ ਬਣ ਜਾਂਦੇ ਹਨ। ਦੇਖੋ ਜੀ, ਟੈਟੂ ਬਣ ਕੇ ਬਿਲਕੁਲ ਤਿਆਰ ਹੈ। ਸੋ ਕਰੋ ਜੀ ਚੈੱਕ, ਬਾਈ ਦੀ ਬਾਂਹ 'ਤੇ ਬਣ ਗਿਆ ਜੀ ਟੈਟੂ।